Sandhu blog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੁਣ ਆਪਾਂ ਚੱਲੇ ਆ ਜੀ ਭਵਾਨੀਗੜ੍ਹ ਕੱਪੜੇ ਲੈਣ, ਉੱਥੇ ਜਾ ਕੇ ਮਿਲਦੇ ਆ ਜੀ ਤੁਹਾਨੂੰ। ਰਸਤੇ 'ਚ ਜਾ ਰਹੇ ਹਾਂ ਜੀ ਭਵਾਨੀਗੜ੍ਹ ਨੂੰ ਸ਼ੌਪਿੰਗ ਕਰਨ ਵਾਸਤੇ। ਪਹਿਲਾਂ ਤਾਂ ਜੀ ਸਵੇਰੇ ਸਲਾਹ ਸੀ ਜਾਣ ਦੀ, ਬਹੁਤ ਜ਼ਿਆਦਾ ਗਰਮੀ ਸੀ ਤੇ ਫਿਰ ਸੋਚਿਆ ਚਲੋ ਸ਼ਾਮ ਜਿਹੇ ਨੂੰ ਚੱਲਾਂਗੇ। ਫਿਰ ਆਪਾਂ ਜੀ ਤਕਰੀਬਨ 3, 3:30 ਦਾ ਟਾਈਮ ਹੋਊਗਾ, ਗੁਰਦੁਆਰਾ ਸਾਹਿਬ ਜੀ ਟੋਡਰਮੱਲ ਕਾਕੜੇ ਹੈ ਜੀ ਇਹ ਗੁਰੂ ਘਰ। ਇੱਥੇ ਜੀ ਪੰਚਮੀ ਭਰਦੀ ਆ। ਭਵਾਨੀਗੜ੍ਹ ਰੋਡ ਤੇ ਪਹੁੰਚ ਗਏ ਜੀ ਆਪਾਂ ਕਾਕੜੇ, ਤੇ ਰਸਤੇ 'ਚ ਜਾ ਰਹੇ ਹਾਂ ਜੀ ਆਪਾਂ। ਨਬੂ ਦਾ ਸਕੂਲ ਆ ਗਿਆ ਜੀ, NV school, New Vision Public School. ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈ ਜੀ। ਰਸਤੇ 'ਚ ਜਾਂਦੇ ਜਾਂਦੇ ਆਪਾਂ ਵੀਡੀਓ ਬਣਾਈ ਜਾਂਦੇ ਸੀ। ਰਸਤੇ ਜਾਂਦੇ ਜਾਂਦੇ ਆਪਾਂ ਵੀਡੀਓ ਬਣਾਈ ਜਾਂਦੇ ਸੀਗੇ ਤੇ ਆਪਾਂ ਹੁਣ ਇੱਥੇ ਪਹੁੰਚ ਗਏ ਜੀ ਲੈਸਾਂ ਵਾਲੀ ਦੁਕਾਨ ਤੇ। ਤੇ ਆਪਾਂ ਨੇ ਇੱਥੇ ਲੈਸ ਵੀ ਲਈ ਆ ਤੇ ਬਾਕੀ ਗਲੇ ਵਗੈਰਾ ਲਏ ਨੇ, ਬੁਕਰਮ ਲਈ ਆ। ਬਹੁਤ ਵਧੀਆ ਦੁਕਾਨ ਹੈ ਜੀ ਇਹ ਬੇਦੀ ਦੀ, ਕਮੇਟੀ ਚੌਂਕ ਆ ਭਵਾਨੀਗੜ੍ਹ। ਹੁਣ ਇੱਥੋਂ ਆਪਾਂ ਬਾਜ਼ਾਰ ਨੂੰ ਜਾ ਰਹੇ ਸੀਗੇ ਜੀ। ਕਿੱਟ ਵਗੈਰਾ ਲੈਣੀ ਸੀ ਤੇ ਰਬੜ ਬੈਂਡ ਵਗੈਰਾ ਲੈਣਾ ਸੀ ਤੇ ਇੱਕ ਸ਼ੈਂਪੂ ਵਗੈਰਾ ਲਿਆ ਸੀਗਾ ਜੀ। ਤੇ ਇਹ ਵਰਿੰਦਰ ਦੀ ਹੱਟੀ ਹੈ ਜੀ ਬਾਜ਼ਾਰ 'ਚ। ਇੱਥੇ ਆਪਾਂ ਕਿੱਟ ਲਈ ਸੀ ਜੀ, ਬਹੁਤ ਕਿੱਟਾਂ ਦੇਖੀਆਂ ਸੀ, ਪਰ ਭਾਬੀ ਨੂੰ ਬਲੈਕ ਕਿੱਟ ਵਧੀਆ ਲੱਗੀ ਜੀ, ਉਹਨੇ ਬਲੈਕ ਕਿੱਟ ਲਈ ਆ। ਕਿੱਟ ਬਹੁਤ ਸੋਹਣੀਆਂ ਸੀਗੀ ਜੀ। ਚਲੋ ਜੀ, ਇੱਥੇ ਆਪਾਂ ਨੇ ਬਲੈਕ ਕਲਰ ਦੀ ਕਿੱਟ ਲੈ ਲਈ ਤੇ ਫਿਰ ਆਪਾਂ ਜੀ ਅੱਗੇ ਚੱਲੇ ਬਾਜ਼ਾਰ 'ਚ। ਤੇ ਰਬੜ ਬੈਂਡ ਵੀ ਲਏ ਸੀ ਇੱਕ। ਤੇ ਇੱਥੋਂ ਆਪਾਂ ਜੀ ਸਿੰਮੂ ਦਾ ਸੂਟ ਲੈ ਰਹੇ ਸੀਗੇ, ਇੱਥੋਂ ਉਹਨੂੰ ਨਹੀਂ ਪਸੰਦ ਆਇਆ। ਤੇ ਪਹਿਲਾਂ ਇੱਦਾਂ ਦੇ ਉਹਨਾਂ ਦੇ ਘਰ, ਫਿਰ ਆਪਾਂ ਜੀ ਸੱਚਦੇਵ ਵਾਲਿਆਂ ਦੇ ਗਏ। ਇੱਥੇ ਸਿੰਮੂ ਨੇ ਆਪਦਾ ਲੋਅਰ ਟੀ ਸ਼ਰਟ ਲਈ ਹੈ ਜੀ। ਤੇ ਬਾਕੀ ਇਹਨੇ ਪਾ ਕੇ ਵੀ ਦੇਖਿਆ, ਜਿਹੜਾ ਇਹਨੂੰ ਪਸੰਦ ਲੱਗਿਆ ਜੀ, ਉਹ ਇਹਨੇ ਲਿਆ ਹੈਗਾ। ਤੇ ਦੇਖੇ ਤਾਂ ਬਹੁਤ ਸਾਰੇ ਨੇ ਜੀ, ਬਾਕੀ ਇਹਨੂੰ ਲੋਅਰਾਂ ਥੋੜ੍ਹੀਆਂ ਜਿਹੀਆਂ ਵੱਡੀਆਂ ਸੀ, ਤਾਂ ਇਹਨੇ ਕਰਕੇ ਆ ਗ੍ਰੀਨ ਕਲਰ ਦਾ ਲਿਆ ਜੀ। ਪਾ ਕੇ ਵੈਸੇ ਹੋਰ ਵੀ ਦੇਖਿਆ ਸੀ, ਇੱਕੋ ਥੋੜ੍ਹੀ ਜਿਹੀ ਲੋਅਰ ਵੱਡੀ ਸੀ, ਤਾਂ ਕਰਕੇ ਆਹ ਵਾਲਾ ਲਿਆ ਸੀ ਇਹਨੇ। ਤੇ ਇਹਨੂੰ ਲੋਅਰ ਥੋੜ੍ਹੀ ਜਿਹੀ ਵੱਡੀ ਲੱਗੀ। ਤੇ ਫਿਰ ਇਹਨੇ ਇੱਧਰੋਂ ਆਪਾਂ ਜੀ ਕੱਪੜੇ ਲੈਣ ਆ ਗਏ ਦੁਕਾਨ ਤੇ ਸੂਟ। ਇੱਥੇ ਜੀ ਕੋਈ ਪਸੰਦ ਜਿਹਾ ਨਹੀਂ ਆਇਆ, ਚੱਜ ਦੇ ਕੱਪੜੇ ਦਿਖਾ ਹੀ ਨਹੀਂ ਰਿਹਾ ਸੀ। ਤੇ ਫਿਰ ਆਪਾਂ ਜੀ ਇੱਕ ਦੋ ਕੱਪੜੇ ਦੇਖੇ ਤੇ ਆਪਾਂ ਨੂੰ ਨਹੀਂ ਪਸੰਦ ਆਏ, ਤਾਂ ਫਿਰ ਆਪਾਂ ਅਗਲੀ ਦੁਕਾਨ 'ਤੇ ਗਏ ਜੀ। ਉੱਥੇ ਬਹੁਤ ਵਧੀਆ ਕੱਪੜੇ ਲੱਗੇ ਜੀ, ਪਰ ਕਈ ਸੂਟ ਵੀ ਹੈਗੇ ਸੀ ਥੋੜ੍ਹੀ ਜਿਹੀ ਲਾਈਨਿੰਗ ਦੀ, ਲਾਈਨਿੰਗ ਵਾਲੇ ਤੇ ਫਿਰ ਤੁਹਾਨੂੰ ਪਤਾ ਹੀ ਹੈ ਹੁਣ ਗਰਮੀ ਕਰਕੇ ਘੱਟ ਪੈਂਦੇ ਨੇ। ਤਾਂ ਆਪਾਂ ਨੇ ਬਿਨਾਂ ਲਾਈਨਿੰਗ ਤੋਂ ਸੂਟ ਲਿਆ ਜੀ। ਵੈਸੇ ਮੈਨੂੰ ਗ੍ਰੀਨ ਕਲਰ ਵੀ ਬਹੁਤ ਸੋਹਣਾ ਲੱਗ ਰਿਹਾ ਸੀ, ਪਰ ਮੈਂ ਗ੍ਰੇ ਕਲਰ ਦਾ ਸੂਟ ਲਿਆ ਜੀ, ਨਾਲ ਹੀ ਦੁਪੱਟਾ ਹੈਗਾ, ਪਿੰਕ ਕਲਰ ਦੀ ਕਢਾਈ ਆ ਉਹਦੇ ਵਿੱਚ। ਬਹੁਤ ਸੋਹਣੇ ਸੂਟ ਸੀਗੇ ਜੀ ਇੱਥੇ। ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਤੁਹਾਨੂੰ ਕਿਵੇਂ ਲੱਗਿਆ। ਤੇ ਬਾਕੀ ਇੱਥੇ ਵੀ ਆਪਾਂ ਸਬਜ਼ੀ ਲਈ, ਵੀਰਾ ਸਬਜ਼ੀ ਲੈਣ ਗਿਆ ਸੀਗਾ। ਚਲੋ ਠੀਕ ਹੈ ਜੀ, ਫਿਰ ਤੁਹਾਨੂੰ ਕਿਸੇ ਨਵੇਂ ਵੀਡੀਓ ਨਾਲ ਮਿਲਦੇ ਹਾਂ। ਲਾਈਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ ਚੈਨਲ ਨੂੰ। ਠੀਕ ਹੈ ਜੀ।